ਪੰਜਾਬੀ ਫਿਲਮਾਂ ਦੀ ਗੱਲ ਕਰੀਏ ਤਾਂ ਪੰਜਾਬੀ ਫਿਲਮ ਜਿਹੜੀ ਹੈ ਬੱਚੇ ਤੋਂ ਲੈ ਕੇ ਹਰ ਇੱਕ ਜਵਾਨ ਦੀ ਦਾ ਦਿਲ ਜਿਹੜਾ ਹੈ ਉਹ ਜਿੱਤਦੀ ਹੈ। ਤੇ ਹੁਣ ਗੱਲ ਕਰਦੇ ਹਾਂ ਸਤਾਈ ਜੂਨ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ Punjabi film Jatt and Juliet three ਦੀ, ਜਿਸ ਨੇ ਇਤਿਹਾਸ ਜਿਹੜਾ ਹੈ ਉਹ ਰਚ ਦਿੱਤਾ ਹੈ। ਜੀ ਹਾਂ, ਫਿਲਮ ਨੇ ਸਿਰਫ ਵੀਹ ਦਿਨਾਂ ਵਿੱਚ ਸੌ ਕਰੋੜ ਦੀ ਕਮਾਈ ਜਿਹੜੀ ਹੈ ਉਹ ਕਰ ਲਈ ਹੈ। ਜੀ ਹਾਂ, ਪੰਜਾਬੀ ਸਿਨੇਮਾ ਵਿੱਚ ਇਸ ਸਮੇਂ ਦਲਜੀਤ ਦੋਸਾਂਝ ਤੇ ਨੀਰੂ ਬਾਜਵਾ ਦੀ film Jatt and Juliet three ਜਿਹੜੀ ਹੈ ਉਹ ਛਾਈ ਹੋਈ ਹੈ। ਦੱਸ ਦਈਏ, ਸਤਾਈ ਜੂਨ ਨੂੰ ਵਰਲਡ ਵਾਈਡ ਰਿਲੀਜ਼ ਹੋਈ ਇਸ ਫਿਲਮ ਨੇ ਸਿਰਫ ਵੀਹ ਦਿਨਾਂ ਵਿੱਚ ਸੌ ਕਰੋੜ ਦਾ ਅੰਕੜਾ ਜਿਹੜਾ ਹੈ ਉਹ ਪਾਰ ਕਰ ਲਿਆ ਹੈ। ਹੁਣ ਇਹ ਫਿਲਮ ਜਲਦ ਹੀ ਗਿੱਪੀ ਤੇ Sonam Bajwa starrer film Carry On Jatta three the record ਜਿਹੜਾ ਹੈ ਉਹ ਤੋੜ ਦੇਵੇਗੀ, ਜਿਸ ਨਾਲ ਇਹ ਫਿਲਮ ਪੰਜਾਬੀ ਸਿਨੇਮਾ ਦੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਬਣ ਜਾਵੇਗੀ। ਜੇ ਗੱਲ ਕਰਦੇ ਹਾਂ ਕੈਰੀ ਔਨ ਜੱਟਾ ਥ੍ਰੀ ਦੇ ਕਲੈਕਸ਼ਨ ਦੀ, ਤਾਂ ਉਸਨੇ ਇੱਕ ਸੌ ਤਿੰਨ ਕਰੋੜ ਦੀ ਜਿਹੜੀ ਹੈ ਕਮਾਈ ਕੀਤੀ ਸੀ ਤੇ ਹੁਣ ਇਸ ਨੂੰ ਫਿਲਮ ਜਿਹੜੀ ਹੈ ਜੱਟ ਐਂਡ ਜੂਲੀਅਟ ਥ੍ਰੀ ਤੋੜ ਕੇ ਪੰਜਾਬੀ ਸਿਨੇਮਾ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਜਾਵੇਗੀ। ਇਸ ਦੌਰਾਨ ਜੇਕਰ ਇਸ ਫਿਲਮ ਦੇ ਸਾਰੇ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਪਹਿਲੇ ਦਿਨ ਦੇਸ਼ ਵਿਦੇਸ਼ ਵਿੱਚੋਂ ਦਸ ਪੁਆਇੰਟ ਸੱਤ ਛੇ ਕਰੋੜ, ਦੂਜੇ ਦਿਨ ਗਿਆਰਾਂ ਪੁਆਇੰਟ ਪੰਜ ਪੰਜ ਕਰੋੜ, ਤੀਜੇ ਦਿਨ ਬਾਰਾਂ ਪੁਆਇੰਟ ਪੰਜਾਹ ਕਰੋੜ ਤੇ ਚੌਥੇ ਦਿਨ ਚੌਦਾਂ ਪੁਆਇੰਟ ਪੰਦਰਾਂ ਕਰੋੜ ਦੇ ਨਾਲ ਪੰਜਵੇਂ ਦਿਨ ਛੇ ਪੁਆਇੰਟ ਪਚੱਤਰ ਕਰੋੜ ਤੇ ਛੇਵੇਂ ਦਿਨ ਛੇ ਪੁਆਇੰਟ ਸੱਤ ਕਰੋੜ ਦੇ ਨਾਲ ਹੀ ਕਈ ਜਿਹੜੇ ਨੇ ਕਮਾਈ ਜਿਹੜੀ ਆ ਉਹ ਕਰ ਲਈ ਹੈ। ਜੀ ਹਾਂ, ਇਸ ਨਾਲ ਫਿਲਮ ਦਾ ਦਸ ਦਿਨਾਂ ਦਾ ਸਾਰਾ ਕਲੈਕਸ਼ਨ ਜਿਹੜਾ ਹੈ ਅਠੱਤਰ ਪੁਆਇੰਟ ਬਾਨਵੇਂ ਕਰੋੜ ਜਿਹੜਾ ਉਹ ਹੋ ਗਿਆ ਹੈ। ਇਸ ਤੋਂ ਬਾਅਦ ਫਿਲਮ ਨੇ ਪੂਰੇ ਚੌਦਾਂ ਦਿਨਾਂ ਵਿੱਚ ਨੱਬੇ ਕਰੋੜ ਦਾ ਅੰਕੜਾ ਵੀ ਜਿਹੜਾ ਹੈ ਉਹ ਪਾਰ ਕਰ ਲਿਆ ਤੇ ਉੱਨੀਵੇਂ ਦਿਨ ਸੌ ਕਰੋੜ ਦਾ ਵਿਸ਼ਾਲ ਅੰਕੜਾ ਪਾਰ ਕਰਕੇ ਇਤਿਹਾਸ ਰਚ ਦਿੱਤਾ ਹੈ। ਤੇ ਦਲਜੀਤ ਹੁਣ ਇਸ ਦੌਰਾਨ ਜੇਕਰ ਫਿਲਮ ਬਾਰੇ ਗੱਲ ਕਰੀਏ ਤਾਂ ਕਿਸਮਤ ਫੇਮ ਨਿਰਦੇਸ਼ਕ ਜਗਦੀਪ ਸਿੱਧੂ ਦੀ ਇਹ film super hit Punjabi film franchise Jatt and Juliet ਦਾ ਤੀਜਾ ਭਾਗ ਹੈ। ਇਸ ਫਿਲਮ 'ਚ ਪੰਜਾਬੀ ਗਾਇਕ ਦਲਜੀਤ ਦੋਸਾਂਝ ਤੇ ਪੰਜਾਬੀ ਸੁਪਰਸਟਾਰ ਨੀਰੂ ਬਾਜਵਾ ਮੁੱਖ ਭੂਮਿਕਾ 'ਚ ਨਜ਼ਰ ਆਏ ਨੇ ਤੇ ਨਾਲ ਹੀ ਅਦਾਕਾਰਾ ਜੈਸਮੀਨ ਬਾਜਵਾ ਵੀ ਇਸ ਫਿਲਮ ਵਿੱਚ ਮਹੱਤਵਪੂਰਨ ਰੋਲ ਨਿਭਾਉਂਦੀ ਨਜ਼ਰ ਆ ਰਹੀ ਹੈ। ਤੇ ਦੱਸ ਦਈਏ, ਜੈਸਮੀਨ ਬਾਜਵਾ ਦੀ ਜਿਹੜੀ ਪਹਿਲੀ ਫਿਲਮ ਹੈ ਜਿਸ ਵਿੱਚ ਉਹ ਦਲਜੀਤ ਤੇ ਨੀਰੂ ਨਾਲ ਨਜ਼ਰ ਆਵੇਗੀ। ਤੁਹਾਨੂੰ ਦੱਸ ਦਈਏ ਕਿ ਦਲਜੀਤ ਦੋਸਾਂਝ ਪਹਿਲਾਂ ਹੀ bollywood 'ਚ ਫਿਲਮ ਚਮਕੀਲਾ 'ਚ ਆਪਣੀ ਅਦਾਕਾਰੀ ਨਾਲ ਲੋਕਾਂ ਦੇ ਦਿਲਾਂ ਤੇ ਛਾ ਚੁੱਕੇ ਨੇ। ਹੁਣ Punjabi film Jatt and Juliet three ਦੀ ਕਮਾਈ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਦਲਜੀਤ ਹੁਣ ਗਲੋਬਲ ਸਟਾਰ ਜਿਹੜੇ ਨੇ ਉਹ ਬਣ ਗਏ ਨੇ। ਨਾਲ ਹੀ ਗੌਰ ਕਰਨ ਵਾਲੀ ਇੱਕ ਗੱਲ ਇਹ ਵੀ ਹੈ ਕਿ ਜੱਟ ਐਂਡ ਜੂਲੀਅਟ ਦਾ ਤੀਜਾ ਭਾਗ ਗਿਆਰਾਂ ਸਾਲਾਂ ਬਾਅਦ ਆਇਆ ਸੀ। ਇਸ ਫਿਲਮ 'ਚ ਦਲਜੀਤ ਤੇ ਨੀਰੂ ਬਾਜਵਾ ਦੀ ਔਨ ਸਕਰੀਨ ਕੈਮਿਸਟਰੀ ਨੂੰ ਫੈਨਸ ਵੱਲੋਂ ਜਿਹੜਾ ਹੈ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਇਸ ਤੋਂ ਇਲਾਵਾ ਅਦਾਕਾਰਾ ਦੂਤਾ ਦਰਸ਼ਕਾਂ ਦਾ ਕਾਫੀ ਧਿਆਨ ਵੀ ਜਿਹੜੀ ਹੈ ਉਹ ਖਿੱਚ ਰਹੀ ਹੈ।